ਤਾਰੇ ਸ਼ਾਮ ਗੰਡਕੀ ਸਿਲ ਸੇ, ਲਲਿਤ ਬਿਲੋਚਨ ਦਲ ਉਤਪਲ ਸੇ, ਤਾਰੇ ਸ਼ਾਮ ਗੰਡਕੀ ਸਿਲ ਸੇ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ 10 ਪਾਤਸ਼ਾਹੀਆਂ ਦੀ ਜਾਗਦੀ ਜੋਤ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਬਾਣੀ ਕੇ ਬੋਹਿਥ ਨਾਮ ਕੇ ਜਹਾਜ਼ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਸੱਚਖੰਡ ਦਰਬਾਰ ਵਿਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਪਾਤਸ਼ਾਹ ਦੇ ਮਹਾਨ ਮੁਬਾਰਕ ਅਸਥਾਨ ਤੇ ਨਤਮਸਤਕ ਹੋਣ ਪਹੁੰਚੇ ਗੁਰੂ ਪਿਆਰੇ ਖਾਲਸਾ ਜੀ, ਅਤਿਅੰਤ ਵੱਡੇ ਭਾਗ ਨੇ ਆਪ ਜੀਆਂ ਦੇ, ਜੋ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਇਤਿਹਾਸ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ, ਜਿਨ੍ਹਾਂ ਦੀ ਜੀਵਨ ਕਥਾ ਆਪ ਜੀ ਸਰਵਣ ਕਰ ਰਹੇ ਹੋ। ਪਿਛਲੇ ਪ੍ਰਸੰਗ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਸ ਵੇਲੇ ਘਰ ਦੇ ਵਿੱਚ ਹੁਣ ਉਪਰਾਮ ਰਹਿੰਦੇ, ਕਿਸੇ ਦੇ ਨਾਲ ਕੋਈ ਬਚਨ ਬਿਲਾਸ ਨਹੀਂ ਮਹਾਰਾਜ ਹੁਣ ਕਰਦੇ। ਆਨੰਦ ਦੇ ਵਿੱਚ ਗ੍ਰਹਿ ਵਿਖੇ ਹੀ ਜਦੋਂ ਨਿਵਾਸ ਕੀਤਾ ਹੋਇਆ ਹੈ, ਪਿਤਾ ਜੀਆਂ ਨੇ ਵੈਦ ਸੱਦਿਆ ਤੇ ਵੈਦ ਨੂੰ ਮਹਾਰਾਜ ਜੀਆਂ ਨੇ ਰਹਿਮਤਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ, ਸਮਝਾਉਣਾ ਕੀਤਾ, ਗਿਆਨ ਬਖਸ਼ਿਸ਼ ਕੀਤਾ। ਸਰਦੀ ਦੀ ਰੁੱਤ ਆ ਗਈ ਹੈ ਤੇ ਸਰਦੀ ਦੀ ਰੁੱਤ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਹੁਣ ਗ੍ਰਹਿ ਦੇ ਵਿੱਚ ਰਹਿੰਦੇ। 2 ਮਹੀਨੇ ਸਰਦੀ ਦੇ ਬਤੀਤ ਹੋਏ ਤੇ ਸਤਿਗੁਰਾਂ ਨੇ ਆਪਣੇ ਸੁਭਾਅ ਨੂੰ ਚੇਂਜ ਕੀਤਾ ਹੈ। ਸੁਭਾਅ ਹੁਣ ਬਦਲ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ
ਨਵਾਂ ਫ਼ੋਨ ਹੈ ਨਾ, इसीलिए पता नहीं चल रहा।
ਆਮ ਜਿਵੇਂ ਪਹਿਲਾਂ ਵਿਚਰਿਆ ਕਰਦੇ ਸੀ, ਹੁਣ ਉਸੇ ਤਰ੍ਹਾਂ ਹੀ ਵਿਚਰਨ ਲੱਗੇ ਹਨ।
ਪ੍ਰਸ਼ਾਦ ਪਾਨ ਕਰਨ ਲੱਗੇ, ਜਲ ਪਾਨ ਛਕਣ ਲੱਗੇ। ਮਾਂ ਬੜੀ ਖੁਸ਼ ਹੈ, ਪਿਤਾ ਜੀ ਬੜੇ ਖੁਸ਼ ਨੇ, ਸਾਕ ਸੰਬੰਧੀ ਬੜੇ ਖੁਸ਼ ਨੇ। ਆਓ ਕਰੋ ਸਰਵਣ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਇਤਿਹਾਸ ਕਿ ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿਵੇਂ ਪਿਤਾ ਜੀ ਕੋਲ ਬਿਠਾ ਕਰਕੇ ਤੇ ਵਣਜ ਵਪਾਰ ਦੀ ਸਿੱਖਿਆ ਦਿੰਦੇ ਨੇ। ਸਰਵਣ ਕਰੀਏ, ਚਿੱਤ ਬਿਰਤੀਆਂ ਨੂੰ ਕਰੋ ਇਕਾਗਰ, ਸਾਹਿਬਾਂ ਦੇ ਚਰਨਾਂ ਦਾ ਧਿਆਨ ਕਰੋ। ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁੰਦਰ ਸ਼ੋਭਤ ਬੈਸ ਕਿਸ਼ੋਰਾ।
ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਸੋਹਣੀ ਕਿਸ਼ੋਰ ਉਮਰ ਹੈ, ਮਾਨੋ ਇਹ 11 ਤੋਂ 15 ਸਾਲ ਦੇ ਵਿੱਚ ਉਮਰਾਂ ਹੋ ਗਈ ਹੈ ਮਹਾਰਾਜ ਜੀ ਦੀ।
ਗਿਰਾ ਮ੍ਰਿਦੁਲ ਮਧੁਰੀ ਚਿਤ ਚੋਰਾ।
ਮਹਾਰਾਜ ਦੀ ਸੋਹਣੀ ਮਿੱਠੀ ਜਿਹੜੀ ਬਾਣੀ ਹੈ, ਮਨ ਨੂੰ ਮੋਹ ਲੈਣ ਵਾਲੇ ਬੋਲ ਪਾਤਸ਼ਾਹ ਜੀਆਂ ਦੇ।
ਲਲਿਤ ਬਿਲੋਚਨ ਦਲ ਉਤਪਲ ਸੇ।
ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਸੋਹਣੇ ਨੇਤਰ ਮਾਨੋ ਕਮਲ ਦੇ ਫੁੱਲ ਦੀਆਂ ਜਿਵੇਂ ਪੰਖੜੀਆਂ ਹੋਣ।
ਤਾਰੇ ਸ਼ਿਆਮ ਗੰਡਕੀ ਸਿਲ ਸੇ।
ਅੱਖਾਂ ਦੇ ਜਿਹੜੇ ਤਾਰੇ ਨੇ, ਅੱਖਾਂ ਦੇ ਵਿੱਚ ਪਾਤਸ਼ਾਹ ਜੀਆਂ ਦੀ ਨੇਤਰਾਂ ਦੀਆਂ ਪੁਤਲੀਆਂ ਨੇ, ਉਹ ਇਸ ਤਰ੍ਹਾਂ ਮਾਨੋ ਉਹਨਾਂ ਦੇ ਵਿੱਚ ਜਿਹੜਾ ਕਾਲਾ ਰੰਗ ਹੈ, ਕਵੀ ਜੀ ਉਦਾਹਰਨ ਦਿੰਦਿਆਂ ਕਹਿੰਦੇ ਮਾਨੋ ਜਿਵੇਂ ਗੰਡਕਾ ਨਦੀ ਦੇ ਵਿੱਚੋਂ ਦੀ ਜਿਹੜੇ ਪੱਥਰ ਨਿਕਲਦੇ ਨੇ, ਜਿਹਨੂੰ ਸਾਲਗਰਾਮ ਕਿਹਾ ਜਾਂਦਾ ਹੈ, ਹਿੰਦੂ ਵੀਰ ਮੰਦਰਾਂ ਦੇ ਵਿੱਚ ਰੱਖ ਕੇ ਪੂਜਦੇ ਨੇ। ਮਹਾਰਾਜ ਦੇ ਨੇਤਰ ਐਸੇ ਸੋਹਣੇ ਗੰਡਕਾ ਨਦੀ ਵਿੱਚੋਂ ਨਿਕਲਣ ਵਾਲੇ ਉਹ ਸਾਲਗਰਾਮ ਪੱਥਰ ਵਰਗੇ।
ਸੋਰਠਾ ਬਨੀ ਸੋ ਭ੍ਰਿਕੁਟੀ ਬੰਕ ਜਿਉ ਕਮਾਨ ਇਹ ਕਾਮ ਕੀ।
ਹਾਂ, ਬਨੀ ਸੋ ਭ੍ਰਿਕੁਟੀ ਬੰਕ ਜਿਉ ਕਮਾਨ ਇਹ ਕਾਮ ਕੀ। ਮਹਾਰਾਜ ਦੀਆਂ ਜਿਹੜੀ ਭਰਵੱਟੇ ਨੇ, ਸਤਿਗੁਰਾਂ ਦੇ ਜਿਹੜੀ ਭਰਕੁੱਟੀ ਕਹਿੰਦੇ ਇਸ ਤਰ੍ਹਾਂ ਦੀ ਹੈ ਜਿਵੇਂ ਮਾਨੋ ਕਿ ਕਾਮਦੇਵ ਦਾ ਧਨੁਸ਼ ਹੋਵੇ।
ਕਿਲੋ ਇੰਦ ਅਕਲੰਕ ਸਦਨ ਤਨਾਸ ਮਹਿਰਾਬ ਸੀ।
ਤੇ ਕਿਲੋ ਅਕਲੰਕ ਸਦਨ ਤਾਸ ਮਹਿਰਾਬ ਕੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਸੋਹਣੇ ਸਰੂਪ ਦਾ ਵਰਣਨ ਕਰਦਿਆਂ ਹੋਇਆਂ ਮਹਾਕਵੀ ਕਵੀ ਸੰਤੋਖ ਸਿੰਘ ਜੀ ਕਹਿੰਦੇ ਕਿ ਸੋਹਣੇ ਮਹਾਰਾਜ ਜੀ ਇਸ ਤਰ੍ਹਾਂ ਨੇ ਜਿਵੇਂ ਚੰਦਰਮਾ ਹੋਵੇ।
ਚੌਪਈ। ਮੰਦ ਮੰਦ ਸੁੰਦਰ ਸੁੰਦਰ ਗਤ ਚਲਹੀ।
ਮਹਾਰਾਜ ਗੁਰੂ ਨਾਨਕ ਪਾਤਸ਼ਾਹ ਬੜੀ ਸੋਹਣੀ ਧੀਮੀ ਧੀਮੀ ਚਾਲ ਚੱਲਦੇ।
ਦਇਆ ਦ੍ਰਿਸ਼ਟ ਦੇਖੈ ਦੁਖ ਦਲ ਹੀ।
ਜਿਹਦੇ ਵੱਲ ਪਾਤਸ਼ਾਹ ਦਇਆ ਦ੍ਰਿਸ਼ਟੀ ਕਰ ਵੇਖ ਲੈਣ, ਉਹਦੇ ਦੁੱਖ ਨਾਸ ਕਰ ਦਿੰਦੇ।
ਨਿਜ ਇੱਛਾ ਬੇਦੀ ਕੁਲ ਕੇਤੂ।
ਨਿਜ ਇੱਛਾ ਅਨੁਸਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਬੇਦੀਆਂ ਦੇ ਨਿਸ਼ਾਨ।
ਵਿਚਰਹਿ ਕਿਰਤ ਨ ਕਰਤ ਨਿਕੇਤੂ।
ਮਹਾਰਾਜ ਦਾ ਜਿਵੇਂ ਦਿਲ ਕਰਦਾ ਪਾਤਸ਼ਾਹ ਉਵੇਂ ਵਿਚਰਦੇ। ਜਿੱਥੇ ਦਿਲ ਕਰਦਾ ਮਹਾਰਾਜ ਚਲੇ ਜਾਂਦੇ, ਆਨੰਦ ਲੈਂਦੇ, ਪਰ ਵਣਜ ਵਪਾਰ ਘਰ ਦੇ ਕੰਮਕਾਰ ਦੇ ਵੱਲ ਨਹੀਂ ਧਿਆਨ ਕੀਤਾ।
ਐਸੇ ਕਿੰਚਤ ਕਾਲ ਬਿਤਾਇਓ।
ਜਦੋਂ ਇਸ ਤਰ੍ਹਾਂ ਮਹਾਰਾਜ ਨੂੰ ਕੁਝ ਕੁ ਸਮਾਂ, ਕੁਝ ਦਿਨ ਲੰਘ ਗਏ,
ਜਗਤ ਉਧਾਰਨ ਹਿਤ ਜੋ ਆਇਓ।
ਜਿਹੜੇ ਸੰਸਾਰ ਨੂੰ ਤਾਰਨ ਵਾਸਤੇ ਆਏ ਗੁਰੂ ਨਾਨਕ ਸਾਹਿਬ ਪਾਤਸ਼ਾਹ।
ਇਕ ਬਾਸੁਰ ਕਾਲੂ ਨਿਜ ਸਦਨਾ।
ਇੱਕ ਦਿਨ ਦੀ ਗੱਲ ਹੈ ਕਿ ਕਹਿੰਦੇ ਬਾਬਾ ਮਹਿਤਾ ਕਾਲੂ ਜੀ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਜਿਹਦੇ ਦਿਨ ਆਪਣੇ ਘਰ ਦੇ ਵਿੱਚ ਸਨ, ਉਧਰ ਪਿਤਾ ਜੀ ਵੀ, ਤੇ ਸਤਿਗੁਰਾਂ ਨੂੰ ਕੋਲ ਬੁਲਾਇਆ।
ਬੈਸ ਬੁਲਾਇਓ ਬਾਰਜ ਬਦਨਾ।
ਤੇ ਸੋਹਣੇ ਪਾਤਸ਼ਾਹ ਜੀਆਂ ਨੂੰ ਮਹਾਰਾਜ ਆਪਣੇ ਕੋਲ ਬੁਲਾ ਕਰਕੇ ਪਿਤਾ ਜੀ
ਦਰਬ ਕਮਾਵਨ ਸਿਖਵਨ ਹੇਤੂ।
ਮਾਇਆ ਕਮਾਉਣ ਦੀ, ਧਨ ਖੱਟਣ ਦੀ ਸਿੱਖਿਆ ਪਿਤਾ ਜੀ ਇਸ ਤਰ੍ਹਾਂ ਸਮਝਾ ਰਹੇ ਨੇ।
ਨਿਕਟ ਬਿਸਾਇਓ ਕਿਰਪਾ ਨਿਕੇਤੂ।
ਕਿਰਪਾ ਦੇ ਘਰ ਗੁਰੂ ਨਾਨਕ ਸਾਹਿਬ ਜੀਆਂ ਨੂੰ ਕੋਲ ਬਿਠਾ ਕੇ
ਪ੍ਰੀਤ ਚਿੰਤ ਮਹਿ ਸਾਨੀ ਬਾਨੀ।
ਮਹਾਰਾਜ ਜੀਆਂ ਨੂੰ ਸਮਝਾਉਂਦੇ ਨੇ ਬਚਨ ਪਿਤਾ ਜੀ, ਜਿਹੜੇ ਬਚਨ ਪਿਤਾ ਜੀ ਦੇ ਨੇ ਉਹਨਾਂ ਵਿੱਚ ਪ੍ਰੇਮ ਤੇ ਹੈ, ਪਰ ਕਹਿੰਦੇ ਚਿੰਤਾ ਵੀ ਵਿੱਚ ਮਿਲੀ ਹੋਈ ਹੈ। ਚਿੰਤਾ ਤੇ ਪ੍ਰੇਮ ਦੋਵੇਂ ਹੀ ਵਿੱਚ ਹਨ ਉਹਨਾਂ ਬਚਨਾਂ ਦੇ।
ਬੋਲਿਓ ਰੀਤ ਅਨੀਤ ਪਛਾਨੀ।
ਹਾਂ, ਕਹਿੰਦੇ ਬੋਲਿਓ ਰੀਤ ਅਨੀਤ ਪਛਾਨੀ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੂੰ ਪਿਤਾ ਜੀ ਕਹਿਣ ਲੱਗੇ ਕਿ ਤੁਸੀਂ ਆ ਵੱਖਰੀ ਜਿਹੀ ਖੇਡ ਫੜ ਲਈ ਹੈ।
ਸੁਤ ਨਾਨਕ ਤੂੰ ਏਕ ਹਮਾਰੇ।
ਤੂੰ ਇੱਕੋ ਇੱਕ ਪੁੱਤਰ ਸਾਡਾ ਬੱਚਾ ਹੈ, ਸਾਡਾ ਪੁੱਤਰ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਿਤਾ ਜੀ ਕਹਿ ਰਹੇ ਨੇ।
ਨਹਿ ਦੂਸਰ ਜੋ ਕਾਜ ਸੰਭਾਰੇ।
ਸਾਡਾ ਹੋਰ ਤੇ ਕੋਈ ਹੈ ਨਹੀਂ, ਤੇ ਤੁਸੀਂ ਹੋ ਸਾਡੇ, ਤੇ ਹੋਰ ਹੁਣ ਅਸੀਂ ਕੌਣ ਹੈ ਜਿਹੜਾ ਸਾਡੇ ਕੰਮਕਾਰ ਵੇਖੇਗਾ, ਕਾਜ ਸੰਭਾਲੇਗਾ?
ਤੁਮਨੈ ਤਾ ਦੀਨੋ ਅਸ ਰੀਤੂ।
ਤੇ ਜੇਕਰ ਤੁਸੀਂ ਇਹ ਸਾਰੀ ਰੀਤ ਇਸ ਤਰ੍ਹਾਂ ਛੱਡ ਦਿੱਤੀ, ਵਿਸਾਰ ਦਿੱਤੀ,
ਜਿਉ ਵਿਰਾਗ ਦ੍ਰਿੜ ਹੋਏ ਅਤੀਤੂ।
ਤੇ ਇਸ ਤਰ੍ਹਾਂ ਤੁਸੀਂ ਤੇ ਮਨ ਬਣਾ ਲਿਆ ਜਿਵੇਂ ਕੋਈ ਫਕੀਰ ਹੋਵੇ ਬੈਰਾਗੀ, ਜਿਹੜੇ ਘਰ-ਬਾਰ ਤਿਆਗ ਕੇ ਫਕੀਰ ਬਣ ਜਾਂਦੇ।
ਕਹੋ ਗ੍ਰਸਤ ਸਿਉ ਕਿਉ ਬਨ ਆਵੈ।
ਦੱਸੋ ਖਾਂ, ਗ੍ਰਸਤੀ ਬੰਦੇ ਦਾ ਇਸ ਤਰ੍ਹਾਂ ਜੇਕਰ ਬੰਦਾ ਉਪਰਾਮ ਰਵੇ, ਉਦਾਸ ਰਵੇ, ਕੰਮਾਂ ਕਾਰਾਂ ਦੇ ਵਿੱਚ ਨਾ ਲੱਗੇ, ਕਾਰ ਵਿਹਾਰ ਨਾ ਕਰੇ ਤੇ ਉਹਦਾ ਕਿਵੇਂ ਸਰੇਗਾ?
ਨਿਸਬਾਸੁਰ ਬਿਨ ਕਾਮ ਬਿਤਾਵੈ।
ਦਿਨ ਰਾਤ ਤੁਸੀਂ ਕੰਮ ਤੋਂ ਬਿਨਾਂ ਬਤੀਤ ਕਰਦੇ ਹੋ।
ਮੁਝ ਜੀਵਤ ਜੇ ਲੇਤ ਸੰਭਾਰੀ।
ਤੇ ਜੇ ਪੁੱਤਰਾ ਮੇਰੇ ਜੀਵਦਿਆਂ ਜੀ ਆ ਕੰਮਕਾਰ ਤੁਸੀਂ ਸੰਭਾਲ ਲਿਆ,
ਹਉ ਜਾਣਤ ਸੁਤ ਹੋਇ ਸੁਖਕਾਰੀ।
ਤੇ ਤਾਂ ਹੀ ਮੈਂ ਜਾਣਾਂਗਾ ਕਿ ਮੈਨੂੰ ਵੱਡਾ ਸੁੱਖ ਦਿੱਤਾ, ਮੇਰਾ ਪੁੱਤਰ ਵੱਡਾ ਸੁੱਖ ਦੇਣ ਵਾਲਾ ਹੈ, ਤਾਂ ਹੀ ਮੈਂ ਜਾਣਾਂਗਾ।
ਤੁਝ ਜਨਮਤ ਮਨ ਭਾ ਪਰਵਾਸਾ।
ਤੇ ਜਦੋਂ ਪੁੱਤਰਾ ਤੂੰ ਜੰਮਿਆ ਸੈਂ, ਮਹਾਰਾਜ ਨੂੰ ਪਿਤਾ ਜੀ ਕਹੇ, ਜਦੋਂ ਤੁਹਾਡਾ ਜਨਮ ਹੋਇਆ ਉਦੋਂ ਮੈਨੂੰ ਇੱਕ ਭਰੋਸਾ ਬਣ ਗਿਆ ਸੀ
ਨਾਨਕ ਕਰਹਿ ਨਾਮ ਪ੍ਰਕਾਸ਼ਾ।
ਕਿ ਮੇਰਾ ਪੁੱਤਰ ਨਾਨਕ ਮੇਰਾ ਵੱਡਾ ਨਾਮ ਪ੍ਰਕਾਸ਼ ਕਰੇਗਾ ਸੰਸਾਰ, ਜਿਹਦੇ ਕਰਕੇ ਮੇਰਾ ਵੱਡਾ ਜਸ ਹੋਵੇਗਾ।
ਦਰਬ ਕਮਾਵਨ ਮੈਂ ਜਸ ਮੇਰੋ।
ਤੇ ਮਾਇਆ ਕਮਾਉਣ ਦੇ ਵਿੱਚ ਬੜਾ ਵੱਡਾ ਜਸ ਹੈ ਮੇਰਾ, ਬੜੀ ਦੁਨੀਆ ਮੇਰੀ ਵਡਿਆਈ ਕਰਦੀ ਹੈ, ਮੈਂ ਏਡਾ ਮਿਹਨਤੀ ਮਿਹਨਤਕਸ਼ ਇਨਸਾਨ ਹਾਂ, ਪਿਤਾ ਜੀ ਕਹਿ ਰਹੇ।
ਜਾਣਹਿ ਸਭ ਪੁਰ ਮਾਹੇ ਕਨੇਰੋ।
ਤੇ ਜਿੰਨਾ ਇਹ ਸਾਰਾ ਤਲਵੰਡੀ ਹੈ ਨਾ, ਇਹ ਸਾਰਾ ਇਹ ਜਾਣਦੇ ਨੇ ਮੇਰੀ ਇਸ ਬਾਤ ਨੂੰ।
ਜਿਮ ਰਾਂਕਾ ਕੋ ਇੰਦ ਨਿਹਾਰੀ।
ਇਸ ਤਰ੍ਹਾਂ ਮੰਨ ਲਓ ਕਿ ਜਿਵੇਂ ਹੁਣ ਪਿਤਾ ਜੀ ਮਹਾਰਾਜ ਗੁਰੂ ਨਾਨਕ ਸਾਹਿਬ ਨੂੰ ਸਮਝਾ ਰਹੇ, ਜਿਮ ਰਾਂਕਾ ਕੋ, ਰਾਂਕਾ ਕਹਿੰਦੇ ਨੇ ਉਸ ਗ੍ਰਹਿ ਨੂੰ ਜਿਹੜਾ ਚੰਦਰਮਾ ਨੂੰ ਲੱਗਦਾ। ਤੇ ਕਹਿੰਦੇ ਹੁਣ ਪਿਤਾ ਜੀ ਕਹਿੰਦੇ ਕਿ ਤੁਸੀਂ ਤੇ ਇਸ ਤਰ੍ਹਾਂ ਹੋ ਜਿਮ ਰਾਂਕਾ ਕੋ ਇੰਦ ਨਿਹਾਰੀ, ਕਹਿੰਦੇ ਜਿਵੇਂ ਪੂਰਨਮਾਸ਼ੀ ਦੇ ਚੰਦਰਮਾ ਨੂੰ ਗ੍ਰਹਿਣ ਲੱਗ ਜਾਂਦਾ ਹੈ।
ਦੇਖ ਸਰਾਹੈ ਸਭ ਨਰ ਨਾਰੀ।
ਤੇ ਮੈਨੂੰ ਵੇਖ ਕੇ ਤੇ ਸਾਰੇ ਸਲਾਹੁੰਦੇ ਨੇ।
ਰਾਹੋ ਸਰਸ ਤੁਪਾ ਕਰ ਮਾਹੀ।
ਤੇ ਤੂੰ ਰਾਹੂ ਦੀ ਸਮਾਨ, ਉਹ ਗ੍ਰਹਿ ਜਿਹੜਾ ਚੰਦਰਮਾ ਨੂੰ ਕਹਿੰਦੇ ਬਈ ਜਦੋਂ ਆ ਕੇ ਮੇਲ ਕਰਦਾ ਹੈ ਤੇ ਚੰਦਰ ਗ੍ਰਹਿਣ ਲੱਗ ਜਾਂਦਾ, ਤੇ ਉਹ ਗ੍ਰਹਿ ਦਾ ਨਾਮ ਹੈ ਰਾਹੂ।
ਕਹਿੰਦੇ ਤੂੰ ਮੈਨੂੰ ਰਾਹੂ ਦੀ ਤਰ੍ਹਾਂ ਲੱਗ ਗਿਆ ਹੈ।
ਸਭ ਵਿਧ ਮੰਦ ਕਰਤ ਭਾ ਤਾਹੀ।
ਤਾਂ ਹੀ ਤੇ ਸਾਰਾ ਕੁਝ ਹੀ ਮੇਰਾ ਤੁਸੀਂ ਮਾੜਾ ਕਰ ਰਹੇ। ਕੋਈ ਕੰਮ ਅੱਜ ਤੱਕ ਚੱਜ ਦਾ ਨਹੀਂ ਕੀਤਾ, ਸਵਾਰਿਆ ਨਹੀਂ ਹੈ।
ਏਕ ਨ ਮਤ ਮਨ ਬਨਜ ਕਰਨ ਕੀ।
ਇੱਕ ਵੀ ਤੁਹਾਡਾ ਦੱਸੋ ਖਾਂ ਕੋਈ ਇਹੋ ਜਿਹਾ ਖਿਆਲ ਵੀ ਵਣਜ ਕਰਨ ਦਾ। ਮੈਂ ਕਿੰਨੇ ਕੰਮਾਂ ਦੇ ਵਿੱਚ ਲਾਇਆ, ਪਰ ਕੋਈ ਕੰਮ ਤੁਸੀਂ ਸਿਰੇ ਨਹੀਂ ਚਾੜ੍ਹਿਆ।
ਬਹੁਰ ਨ ਖੱਤਰੀ ਰੀਤ ਬਰਨ ਕੀ।
ਤੇ ਪੁੱਤਰਾ, ਇਹ ਖੱਤਰੀਆਂ ਵਾਲੀ ਰੀਤ ਥੋੜ੍ਹਾ ਹੀ ਹੈ। ਆ ਵੇਖਦੇ ਆ ਨਾ ਅੱਜ ਖੱਤਰੀ ਭਰਾ ਸਾਡੇ, ਜਿਨ੍ਹਾਂ ਦੇ ਕਾਰੋਬਾਰ ਨੇ, ਦੁਕਾਨਾਂ ਨੇ, ਵਣਜ ਵਪਾਰ ਦੇ ਵਿੱਚ ਕਿੰਨਾ ਉਹਨਾਂ ਨੂੰ ਆਪਣੇ ਕਹਿ ਲਓ ਤਜਰਬਾ ਹੁੰਦਾ ਆਪਣੇ ਕੰਮਕਾਰ ਦਾ, ਪਰ ਤੁਹਾਨੂੰ ਇਹ ਖੱਤਰੀਆਂ ਵਾਲੀ ਗੱਲ ਨਹੀਂ ਤੁਹਾਡੇ ਵਿੱਚ।
ਹਾਰਿਓ ਅਨਿਕ ਬਿਧਨ ਮਤ ਦੇਤੂ।
ਮੈਂ ਤੇ ਪੁੱਤਰਾ ਮੱਤ ਦਿੰਦਾ ਦਿੰਦਾ ਨਾ ਹਾਰ ਗਿਆ ਹਾਂ।
ਕਬਹਿ ਕਮਾਏ ਨ ਲਿਆਏ ਨਿਕੇਤੂ।
ਕਦੇ ਤੂੰ ਕਮਾ ਕੇ ਖੱਟ ਕੇ ਘਰ ਨਹੀਂ ਲੈ ਕੇ ਆਇਆ।
ਜਨਕ ਬਚਨ ਦੂਸ਼ਣ ਕਰ ਸੁਨੀਆ।
ਤਾਂ ਇੱਕ ਖੇਡ ਹੈ, ਆਪ ਪਰਮੇਸ਼ਰ ਨੇ, ਅਕਾਲ ਪੁਰਖ ਪਰਮਾਤਮਾ ਉਹ ਵਾਹਿਗੁਰੂ ਨੇ। ਪਿਤਾ ਜੀ ਜਦੋਂ ਕਹਿ ਰਹੇ, ਮਹਾਰਾਜ ਚੁੱਪ ਕਰਕੇ ਪਿਤਾ ਜੀਆਂ ਦੇ ਬਚਨ ਸੁਣ ਰਹੇ ਨੇ।
ਜਿਉ ਅਡੋਲ ਬੈਠੇ ਵਡ ਮੁਨੀਆ।
ਹਾਂ, ਇੰਜ ਬੈਠੇ ਪਾਤਸ਼ਾਹ ਜਿਵੇਂ ਕੋਈ ਵੱਡਾ ਮਹਾਨ ਮੁਨੀ, ਕੋਈ ਵੱਡਾ ਮਹਾਨ ਰਿਸ਼ੀ ਬੈਠਾ ਹੋਵੇ।
ਬਹੁ ਬਿਧ ਕੀ ਕਹਿ ਗਿਰਾ ਕਠੋਰਾ।
ਇਸ ਤਰ੍ਹਾਂ ਪਿਤਾ ਜੀ ਜਦੋਂ ਕੁਝ ਕਠੋਰ ਬਚਨ ਸਮਝਾਉਂਦਿਆਂ ਹੋਇਆਂ ਕਹਿ ਰਹੇ ਨੇ,
ਦੂਸ਼ਣ ਭਾ ਜਿਸ ਰੋਸ ਨ ਥੋਰਾ।
ਤੇ ਮਹਾਰਾਜ ਚੁੱਪ ਨੇ, ਕਿਸੇ ਤਰ੍ਹਾਂ ਦਾ ਵੀ ਕੋਈ ਬੋਲ ਨਹੀਂ ਬੋਲਦੇ, ਪਰ ਪਿਤਾ ਜੀ ਬੜੇ ਗੁੱਸੇ ਵਿੱਚ ਨੇ।
ਘਟਕਾ ਯੁਗਲ ਬਤੀਤੀ ਜਬ ਹੀ।
ਆ ਜਦੋਂ ਇਸ ਤਰ੍ਹਾਂ ਪਿਤਾ ਜੀਆਂ ਨੂੰ ਸੇਧ ਦਿੰਦਿਆਂ ਸਮਝਾਉਂਦਿਆਂ ਹੋਇਆਂ ਦੋ ਕੁ ਘੜੀਆਂ ਬਤੀਤ ਹੋ ਗਈਆਂ।
ਤਪਤ ਹਿਰਦਾ ਸੀਤਲ ਭਾ ਤਬ ਹੀ।
ਮਹਾਰਾਜ ਅੱਗੋਂ ਕੁਝ ਨਹੀਂ ਬੋਲੇ। ਪਿਤਾ ਜੀਆਂ ਦਾ ਗੁੱਸਾ ਸ਼ਾਂਤ ਹੋ ਗਿਆ, ਮਾਨੋ ਕਿ ਗੁੱਸਾ ਟਲ ਗਿਆ।
ਬਹੁਰੋ ਬੋਲੇ ਬੋਲ ਅਮੋਲਾ।
ਤੇ ਫੇਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਮੋਲਕ ਬਚਨ ਇਸ ਤਰ੍ਹਾਂ ਕੋਲੋਂ ਬੋਲੇ।
ਜਨ ਕਾਲੂ ਸੁਖ ਕੁਲਫਹਿ ਖੋਲਾ।
ਮਾਨੋ ਕਿ ਜਨ ਕਾਲੂ ਸੁਖ ਕੁਲਫਹਿ ਖੋਲਾ, ਮਾਨੋ ਕਿ ਬਾਬਾ ਮਹਿਤਾ ਕਾਲੂ ਦੇ ਵਾਸਤੇ ਸੁੱਖਾਂ ਦਾ ਤਾਲਾ ਖੋਲ੍ਹ ਦਿੱਤਾ ਹੋਵੇ।
ਬਖਸ਼ ਖਤਾ ਪਿਤ ਪਾਛਲ ਕੇਰੀ।
ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਪਿਤਾ ਜੀਓ ਕਿਰਪਾ ਕਰੋ, ਜਿਹੜਾ ਕੁਝ ਪਿੱਛੇ ਹੋ ਗਿਆ ਨਾ, ਪਿਛਲੀਆਂ ਗਲਤੀਆਂ ਮਾਫ ਕਰ ਦਿਓ, ਜੋ ਪਿੱਛੇ ਭੁੱਲ ਹੋਈ ਉਹਨੂੰ ਨਾ ਚੁਕਾਰੋ।
ਨਹੀਂ ਬਿਗਾਰੋ ਕਾਰਜ ਫੇਰੀ।
ਤੇ ਪਿਤਾ ਜੀ ਹੁਣ ਅੱਜ ਤੋਂ ਮੈਂ ਕੋਈ ਹੁਣ ਕਾਰਜ ਨਹੀਂ ਵਿਗਾੜਨਾ। ਅੱਗੇ ਪਹਿਲੀਆਂ ਜੋ ਹੋ ਗਈਆਂ ਉਹਦੀ ਮਾਫੀ ਕਰ ਦਿਓ, ਮਾਫ ਕਰ ਦਿਓ, ਅੱਗੋਂ ਹੁਣ ਮੈਂ ਕਾਰਜ ਸਵਾਰਾਂਗਾ, ਜੋ ਕਹੋਗੇ ਮੈਂ ਕਰਾਂਗਾ।
ਜਿਉ ਰਾਵਰ ਕੀ ਹੋਏ ਰਜਾਈ।
ਜਿਵੇਂ ਆਪ ਜੀਆਂ ਦਾ ਹੁਕਮ ਹੋਵੇਗਾ, ਰਜ਼ਾ ਹੋਵੇਗੀ,
ਤਿਉ ਮੈਂ ਕਰਿਹੋ ਪ੍ਰੀਤ ਲਗਾਈ।
ਉਵੇਂ ਮੈਂ ਪ੍ਰੇਮ ਸਹਿਤ ਉਹੀ ਕਾਰ ਕਰਾਂਗਾ ਪਿਤਾ ਜੀ ਜਿਹੜੀ ਤੁਸੀਂ ਆਖੋਗੇ।
ਉਚਿਤ ਕਰਨ ਕੇ ਮੋਕੋ ਜੋ।
ਹਾਂ, ਜੋ ਮੇਰੇ ਕਰਨ ਦੇ ਉਚਿਤ ਹੈ, ਜੋ ਤੁਸੀਂ ਠੀਕ ਸਮਝੋ ਕੰਮ ਮੇਰੇ ਵਾਸਤੇ,
ਅਬ ਕਹੀਐ ਕਰਿਹੋ ਮੈਂ ਸੋ।
ਤੇ ਤੁਸੀਂ ਕਿਰਪਾ ਕਰੋ ਮੈਨੂੰ ਕਹੋ, ਦੱਸੋ ਮੈਨੂੰ, ਜੋ ਤੁਸੀਂ ਆਖੋਗੇ, ਜਿਸ ਲਾਇਕ ਤੁਸੀਂ ਮੈਨੂੰ ਸਮਝਦੇ ਹੋ ਮੈਂ ਕੰਮ ਕਰ ਸਕਾਂਗਾ, ਉਹੀ ਮੈਂ ਕਰਾਂਗਾ।
ਮ੍ਰਿਦੁਲ ਮਧੁਰ ਨਮਰੀ ਸੁਨ ਬਾਣੀ।
ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਐਸੀ ਮਿੱਠੀ ਕੋਮਲ ਔਰ ਆਨੰਦ ਦੇਣ ਵਾਲੇ ਪਾਤਸ਼ਾਹ ਦੇ ਨਿਮਰਤਾ ਸਹਿਤ ਕਹੇ ਹੋਏ ਜਿਹੜੇ ਬੋਲ ਨੇ, ਬਚਨ ਨੇ,
ਭੀ ਕਾਲੂ ਕੇ ਮਨ ਸੁਖਦਾਨੀ।
ਤੇ ਪਿਤਾ ਜੀਆਂ ਦੇ ਮਨ ਨੂੰ ਬੜਾ ਸੁੱਖ ਮਿਲਿਆ, ਬਈ ਚਲੋ ਪਹਿਲਾਂ ਜੋ ਹੋ ਗਿਆ ਉਹਨੂੰ ਹੁਣ ਛੱਡ ਦਈਏ, ਅੱਜ ਮੇਰਾ ਪੁੱਤਰ ਨਾਨਕ ਸਮਝ ਗਏ, ਹੁਣ ਬੜੇ ਆਨੰਦ ਵਰਤ ਗਿਆ ਹਿਰਦੇ ਵਿੱਚ।
ਜਾਨ ਆਪਨੇ ਸੁਤ ਅਨੁਸਾਰੀ।
ਆਪਣੇ ਪੁੱਤਰ ਨੂੰ ਆਪਣੇ ਅਨੁਸਾਰੀ ਜਾਣ ਕਰਕੇ ਪਿਤਾ ਜੀ
ਧਨ ਖਾਟਨ ਕੀ ਗਿਰਾ ਉਚਾਰੀ।
ਤੇ ਮਾਇਆ ਖੱਟਣ ਦੀ ਉਸ ਵੇਲੇ ਜੋ ਬਚਨ, ਜੋ ਬਾਣੀ ਪਿਤਾ ਜੀਆਂ ਨੇ ਕਹੀ ਹੈ।
ਸੁਨ ਸੁਤ ਪੂਰਬ ਭਾ ਕ੍ਰਿਖਕਾਰੀ।
ਹਾਂ, ਕਹਿਣ ਲੱਗੇ ਕਿ ਪੁੱਤਰ ਪਹਿਲਾਂ ਮੈਂ ਤੁਹਾਨੂੰ ਖੇਤੀ ਕਰਨ ਵਾਸਤੇ ਭੇਜਿਆ, ਬਈ ਖੇਤੀ ਕਰੋ, ਖੇਤ ਬੀਜ ਲਓ, ਤੁਸੀਂ ਖੇਤੀ ਕੀਤੀ।
ਪਸ਼ੂ ਚਰਾਏ ਸੋ ਦੀਨ ਉਜਾਰੀ।
ਤੇ ਪਸ਼ੂ ਚਾਰ ਦਿੱਤੇ ਉਸ ਖੇਤੀ ਦੇ ਵਿੱਚ, ਉਹ ਉਜਾੜ ਦਿੱਤੀ ਸਾਰੀ ਖੇਤੀ।
ਮੁਝ ਮਨ ਮੈਂ ਥੀ ਐਸ ਵਿਚਾਰਾ।
ਮੇਰੇ ਮਨ ਦੇ ਵਿੱਚ, ਤੇ ਨਾਨਕ ਸਾਹਿਬ ਜੀ ਮਹਾਰਾਜ ਨੂੰ ਕਹਿ ਰਹੇ ਪਿਤਾ ਜੀ, ਕਹਿੰਦੇ ਮੇਰੇ ਮਨ ਵਿੱਚ ਇਹ ਵਿਚਾਰ ਸੀ ਉਸ ਵੇਲੇ ਜਦੋਂ ਮੈਂ ਖੇਤ ਬੜਾ ਸੋਹਣਾ ਵੇਖਿਆ ਸੀ ਉੱਗਿਆ ਹੋਇਆ, ਬੜੀ ਸੋਹਣੀ ਖੇਤੀ ਹੋਈ, ਜਦੋਂ ਮੈਂ ਵੇਖੀ ਮੈਂ ਉਸ ਵੇਲੇ ਇਹ ਸੋਚਿਆ ਸੀ।
ਤਿਉ ਵਸਾਇ ਇਕ ਗ੍ਰਾਮ ਨਿਰਾਰਾ।
ਕਿ ਜੇਕਰ ਇਸ ਤਰ੍ਹਾਂ ਸੋਹਣੀ ਤੁਸੀਂ ਕਾਰ ਕਰੋਗੇ, ਖੇਤੀ ਕਰੋਗੇ, ਮਾਇਆ ਆਵੇਗੀ ਤੇ ਮੈਂ ਇੱਕ ਨਗਰ ਵਸਾ ਦਿਆਂਗਾ ਤੁਹਾਨੂੰ।
ਸੋ ਤੋ ਰਹੇ ਮਨੋਰਥ ਮੇਰੇ।
ਪਰ ਉਹ ਜਿਹੜੇ ਨਗਰ ਵਸਾਣ ਦੇ ਮਨੋਰਥ ਸਨ ਨਾ ਮੇਰੇ, ਉਹ ਤੇ ਰਹਿ ਗਏ, ਉਹ ਤੇ ਮੁੱਕ ਗਏ, ਉਹ ਨਹੀਂ ਸਿਰੇ ਚੜ੍ਹੇ।
ਪੰਗ ਤਕਹਿ ਜਿਉ ਗਿਰ ਸਿਰ ਹੇਰੇ।
ਹਾਂਜੀ,
ਪੰਗ ਤਕਹਿ ਜਿਉ ਗਿਰ ਸਿਰ ਹੇਰੇ।
ਕਹਿੰਦੇ ਪੰਗ ਤੱਕ ਹੈ ਜਿਉ ਗਿਰ ਸਿਰ ਹੇਰੇ, ਮਾਨੋ ਇਸ ਤਰ੍ਹਾਂ ਉਹ ਮੇਰੀਆਂ ਮਨ ਦੀਆਂ ਮਨ ਵਿੱਚ ਰਹਿ ਗਈਆਂ। ਮੈਂ ਸੋਚਿਆ ਸੀ ਕਿ ਖੇਤ ਸੋਹਣਾ ਹੋਇਆ ਹੈ ਤੇ ਖੇਤੀ ਕਰੋਗੇ, ਕੋਈ ਵਣਜ ਵਪਾਰ ਸੋਹਣਾ ਹੋਵੇਗਾ, ਨਗਰ ਵਸ ਜਾਏਗਾ। ਉਹ ਗੱਲਾਂ ਮੇਰੀਆਂ ਮਨ ਦੀਆਂ ਮਨ ਵਿੱਚ ਇਸ ਤਰ੍ਹਾਂ ਰਹਿ ਗਈਆਂ ਕਿ ਜਿਵੇਂ ਕਿਸੇ ਪਿੰਗਲੇ ਨੂੰ ਮਾਨੋ ਕਿ ਪਹਾੜ ਦੀ ਚੋਟੀ ਦੇ ਉੱਤੇ ਚੜ੍ਹ ਜਾਏ। ਇਹੋ ਜਿਹੀ ਸੋਚ, ਇਹੋ ਜਿਹੀ ਖੇਡ ਮੇਰੀ ਮਨ ਵਿੱਚ ਰਹਿ ਗਈ।
ਮੁਝ ਤੇ 20 ਕਾਰ ਕਿਖ ਲੀਜੈ।
ਹਾਂ, ਕਹਿਣ ਲੱਗੇ ਮੁਝ ਤੇ 20 ਕਾਰਥਿਕ, ਮੇਰੇ ਕੋਲੋਂ ਤੁਸੀਂ ਹੁਣ ਇਸ ਤਰ੍ਹਾਂ ਕਰੋ, 20 ਰੁਪਈਏ ਲਵੋ
ਆਨ ਸਥਾਨ ਪਇਆਨੋ ਕੀਜੈ।
ਤੇ ਮਾਇਆ ਲਓ ਤੁਸੀਂ 20 ਰੁਪਈਏ ਤੇ ਹੋਰ ਥਾਂ ਚਲੇ ਜਾਓ, ਹੋਰ ਕਿਸੇ ਸ਼ਹਿਰ ਕਿਸੇ ਨਗਰ ਜਾਓ
ਹੇਰ ਲਾਭ ਦਾ ਵਸਤ ਵਿਚਾਰੀ।
ਤੇ ਕੋਈ ਵਧੀਆ ਵਸਤ ਵਣਜ ਵਪਾਰ ਕਰੋ ਜਿਹਦੇ ਵਿੱਚ ਵੱਡਾ ਲਾਭ ਹੋਵੇ
ਬਨਜਹੁ ਨਿਜ ਮਤ ਕੇ ਅਨੁਸਾਰੀ।
ਤੇ ਆਪਣੀ ਬੁੱਧੀ ਅਨੁਸਾਰ ਵਣਜ ਕਰਨਾ ਕਰੋ ਤੁਸੀਂ ਜਾ ਕੇ।
ਅਬ ਕੇ ਜੇ ਆਨੋ ਸ਼ੁਭ ਸੌਦਾ।
ਤੇ ਜੇਕਰ ਤੁਸੀਂ ਉਹ 20 ਰੁਪਈਆਂ ਦਾ ਕੋਈ ਵਧੀਆ ਸੌਦਾ ਕਰਕੇ ਲਿਆਵੋਗੇ
ਪੁਨ ਬਹੁ ਧਨ ਦਿਓ ਉਰ ਭਰ ਮੋਦਾ।
ਤੇ ਮੈਂ ਖੁਸ਼ੀ ਕਰਕੇ ਨਾ, ਜੇ ਤੁਸੀਂ 20 ਰੁਪਈਆਂ ਦੇ ਵਿੱਚ ਸੌਦਾ ਕਰ ਆਓ, ਕਿਉਂਕਿ ਬੇਨਤੀ ਕਰਦੇ ਆ ਉਦੋਂ ਦੇ 20 ਰੁਪਈਏ ਬੜੀ ਵੱਡੀ ਖੇਡ ਸੀ। ਸਾਡੇ ਬਜ਼ੁਰਗ ਇਹ ਗੱਲ ਦੱਸਿਆ ਕਰਦੇ ਸੀ, ਅੱਜ ਤੋਂ 100 ਕੁ ਸਾਲ ਪਿੱਛੇ ਚਲੇ ਜਾਈਏ, 90-95 ਸਾਲ ਸਾਡੇ ਬਜ਼ੁਰਗ ਮੇਰੇ ਦਾਦਾ ਜੀ ਇਸ ਸੰਸਾਰ ਤੋਂ ਗਏ, 95-96 ਸਾਲ ਦੀ ਆਯੂ ਤੋਂ। ਉਹ ਇਹ ਗੱਲ ਦੱਸਿਆ ਕਰਦੇ ਸੀ ਕਿ ਜਦੋਂ ਉਹਨਾਂ ਦਾ ਬਚਪਨ ਹੁੰਦਾ ਸੀ, ਕਹਿੰਦੇ ਉਦੋਂ ਆਨੇ ਦਵਾਨੇ ਇਹਨਾਂ ਦੀ ਬਹੁਤ ਵੱਡੀ ਕੀਮਤ ਹੁੰਦੀ ਸੀ। ਆਨੇ, ਇੱਕ ਆਨੇ ਦੇ ਵਿੱਚ ਬੜਾ ਕੁਝ ਮਿਲ ਜਾਂਦਾ ਸੀ, ਮੇਲਾ ਵੇਖ ਆਉਂਦੇ ਸੀ। ਤੇ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੇਲੇ 20 ਰੁਪਈਏ, 20 ਰਜਤ ਪਣ ਬੜੀ ਵੱਡੀ ਖੇਡ ਸੀ। ਹੁਣ ਪਿਤਾ ਜੀ ਕਹਿੰਦੇ ਜੇ ਇਹਨਾਂ 20 ਰੁਪਈਆਂ ਦਾ ਕੋਈ ਵਧੀਆ ਨੇਕ ਸੌਦਾ ਤੁਸੀਂ ਕਰ ਆਏ ਤੇ ਮੈਂ ਖੁਸ਼ੀ ਸਹਿਤ ਹੋਰ ਵੀ ਤੁਹਾਨੂੰ ਮਾਇਆ ਦਿਆਂਗਾ।
ਨਿਜ ਪੂੰਜੀ ਤੁਮ ਰਖੋ ਨਿਰਾਲੀ।
ਤੇ ਤੁਸੀਂ ਇੰਜ ਕਰਿਆ ਜੇ, ਫਿਰ ਆਪਣਾ ਕਾਰੋਬਾਰ ਕਰਿਆ ਜੇ, ਵਣਜ ਵਪਾਰ ਕਰਿਆ ਜੇ, ਆਪਣੇ ਕੰਮ ਨੂੰ ਵਧਾਇਆ ਜੇ ਤੇ ਆਪਣੀ ਮਾਇਆ, ਆਪਣੀ ਪੂੰਜੀ ਆਪਣੇ ਕੋਲ ਹੀ ਰੱਖਿਆ ਜੇ।
ਕਰਹੁ ਵਣਜ ਇਹ ਰੀਤ ਸੁਖਾਲੀ।
ਤੇ ਇਹ ਸੌਖਾ ਕੰਮ ਹੈ, ਇਹ ਵਪਾਰ ਕਰੋ, ਵਣਜ ਕਰਨਾ ਕਰੋ, ਆਪਣਾ ਕਾਰੋਬਾਰ ਕਰੋ।
ਦਿਨ ਪ੍ਰਤ ਦਰਬ ਵਧਾਵੋ ਭਾਰੀ।
ਦਿਨ ਪ੍ਰਤੀ ਦਿਨ ਫਿਰ ਮਾਇਆ ਨੂੰ ਵਧਾਇਆ ਜੇ।
ਬਹੁਰ ਸਪੂਤ ਕਹੈ ਨਰ ਨਾਰੀ।
ਤੇ ਜਿਹੜੇ ਹੋਰ ਵੀ ਲੋਕ ਨੇ, ਉਹ ਤੁਹਾਡੀ ਵੀ ਸ਼ੋਭਾ ਕਰਨਗੇ, ਤੁਹਾਨੂੰ ਸਪੂਤ ਆਖਣਗੇ। ਜਦੋਂ ਨੇਕ ਕਾਮੀ ਕਰੋਗੇ, ਦੁਨੀਆ ਸਲਾਹੇਗੀ।
ਬਾਲਾ ਲੇਹੋ ਦੂਸਰਾ ਸੰਗਾ।
ਤੇ ਨਾਲ ਤੁਸੀਂ ਇੰਜ ਕਰੋ, ਭਾਈ ਬਾਲੇ ਨੂੰ ਲੈ ਜਾਵੋ।
ਸੁਤ ਜਾਵੋ ਅਬ ਸਹਿਤ ਉਮੰਗਾ।
ਤੇ ਖੁਸ਼ੀ ਸਹਿਤ ਤੁਸੀਂ ਬਾਲੇ ਦੇ ਨਾਲ ਜਾਣਾ ਕਰੋ। 20 ਰੁਪਈਏ ਮੈਂ ਤੁਹਾਨੂੰ ਦਿੰਦਾ ਹਾਂ ਤੇ ਤੁਸੀਂ ਜਾ ਕੇ ਇਹਦਾ ਵਪਾਰ ਕਰਕੇ ਆਓ। ਹੁਣ ਪਿਤਾ ਜੀ ਜਦੋਂ ਮਹਾਰਾਜ ਜੀਆਂ ਨੂੰ ਸਮਝਾਉਣਾ ਕੀਤਾ ਹੈ ਤੇ ਭਾਈ ਬਾਲਾ ਜੀ ਮਹਾਰਾਜ ਗੁਰੂ ਨਾਨਕ ਸਾਹਿਬ ਤੋਂ ਉਮਰ ਦੇ ਵਿੱਚ ਵੱਡੇ ਨੇ। ਮੈਂ ਇੱਥੇ ਹੀ ਬੇਨਤੀ ਕਰਦੇ ਹਾਂ, ਪਹਿਲੀ ਵਾਰ ਹੁਣ ਜ਼ਿਕਰ ਆ ਰਿਹਾ ਭਾਈ ਬਾਲੇ ਦਾ। ਭਾਈ ਬਾਲਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਵੱਡੇ ਨੇ, ਸੰਧੂ ਗੋਤ ਹੈ ਇਹਨਾਂ ਦਾ, ਜਾਤ ਕਰਕੇ ਜੱਟ ਨੇ। ਤੇ ਇਹ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਚੱਲਣਗੇ ਤੇ ਜਿਹੜੀ ਉਹ ਮਾਇਆ ਹੈ ਨਾ 20 ਰੁਪਈਏ, ਉਹ ਮਹਾਰਾਜ ਨੂੰ ਨਹੀਂ ਫੜਾਉਂਦੇ ਪਿਤਾ ਜੀ, ਉਹ ਭਾਈ ਬਾਲੇ ਨੂੰ ਫੜਾਣਗੇ। ਤੇ ਕੈਸਾ ਫਿਰ ਉਹ ਅਜਬ ਨਜ਼ਾਰਾ ਹੋਵੇਗਾ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਬਾਲੇ ਨੂੰ ਨਾਲ ਲੈ ਕੇ ਚੱਲਣਗੇ ਤੇ ਕੀ ਸੌਦਾ ਕਰਕੇ ਆਉਂਦੇ ਨੇ, ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਦੇ ਨਾਲ ਸਮਾਪਤੀ ਹੈ। ਗੁਰੂ ਕਾ ਪਾਵਨ ਇਤਿਹਾਸ ਵਿਚਾਰਦਿਆਂ ਹੋਇਆਂ।